ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫਿਰ ਹਾਜ਼ਰ ਹਾਂ ਔਰ ਸਾਡੇ ਨਾਲ ਮੌਜੂਦ ਨੇ landmark immigration consultant ਲਿਮਟਿਡ ਤੋਂ ਸੌਰਭ ਜੀ। ਟੌਪਿਕ ਬੜਾ ਮਹੱਤਵਪੂਰਨ ਹੈ। UK ਦੇ ਵਿੱਚ ਨਵੇਂ ਰੂਲਸ ਨੂੰ ਲੈ ਕੇ ਕਈ ਤਰ੍ਹਾਂ ਦੇ ਕਨਫਿਊਜ਼ਨ ਨੇ ਵਿਦਿਆਰਥੀਆਂ ਦੇ ਵਿੱਚ। ਪੋਸਟ ਸਟੱਡੀ ਵਰਕ ਪਰਮਿਟ ਨੂੰ ਲੈ ਕੇ ਵਿਦਿਆਰਥੀ ਚਿੰਤਾ ਦੇ ਵਿੱਚ ਨੇ ਔਰ ਕਈ ਤਰ੍ਹਾਂ ਦੀਆਂ ਅਫਵਾਹਾਂ UK ਦੇ ਵਿੱਚ ਰੂਲਸ ਦੇ ਤਬਦੀਲੀ ਨੂੰ ਲੈ ਕੇ ਚੱਲ ਰਹੀਆਂ ਨੇ। ਸਤੰਬਰ ਇਨਟੇਕ ਤੋਂ ਬਾਅਦ ਕਈ ਤਰ੍ਹਾਂ ਦੀਆਂ ਅਫਵਾਹਾਂ ਚਰਚਾ ਅਧੀਨ ਨੇ। ਪੂਰੀ ਕਲੈਰਿਟੀ ਇਸ ਵੀਡੀਓ ਦੇ ਵਿੱਚ ਸਾਡੇ ਨਾਲ ਸਾਂਝੀ ਕਰਨਗੇ ਸੌਰਭ ਜੀ। ਸੌਰਭ ਜੀ, ਬਹੁਤ ਸਵਾਗਤ ਹੈ ਔਰ ਮੈਂ ਚਾਹੂੰਗਾ ਪੂਰੀ ਕਲੈਰਿਟੀ ਦੇ ਦਿਓ ਅਖੀਰ ਦੇ ਵਿੱਚ, ਸਤੰਬਰ ਇਨਟੇਕ ਜਾਂ ਉਸ ਤੋਂ ਬਿਨਾਂ ਵੀ UK ਦੇ ਪੂਰੇ ਹਾਲਾਤ ਕੀ ਨੇ, ਵੀਜ਼ੇ ਕਿਵੇਂ ਮਿਲ ਰਹੇ ਨੇ, ਕਿਹੜੇ ਵਿਦਿਆਰਥੀ ਅਪਲਾਈ ਕਰਨ, ਕਿੰਨੇ ਕੁ ਦਿਨ ਲੱਗ ਰਹੇ ਨੇ?
ਬੜੇ ਸਾਰੇ ਸਵਾਲ ਉੱਠ ਰਹੇ ਨੇ, ਬੜੇ ਸਾਰੇ ਰਿਊਮਰਸ ਇੰਡਸਟਰੀ 'ਚ ਫੈਲਾਏ ਜਾ ਰਹੇ ਨੇ ਕਿ ਸਪਟੈਂਬਰ ਇਨਟੇਕ ਤੋਂ ਬਾਅਦ ਬੱਚੇ ਨੂੰ ਵੀਜ਼ਾ ਨਹੀਂ ਮਿਲਣਾ ਜਾਂ ਸਪਟੈਂਬਰ ਇਨਟੇਕ ਤੋਂ ਬਾਅਦ ਰੂਲ ਚੇਂਜ ਹੋ ਜਾਣਗੇ। ਅਸੀਂ ਪਹਿਲਾਂ ਵੀ ਇਸ ਚੀਜ਼ ਉੱਤੇ ਇੱਕ ਗੱਲਬਾਤ ਕਰ ਚੁੱਕੇ ਹਾਂ, ਬਟ ਅੱਜ ਫੇਰ ਥੋੜਾ ਜਿਹਾ ਫੋਕਸ ਕਰਦੇ ਹਾਂ ਵੀ ਰੂਲ ਕਹਿੰਦੇ ਕੀ ਨੇ। ਸੋ ਰੂਲ ਇਹ ਕਹਿੰਦਾ ਹੈ ਵੀ ਵਰਕ ਪਰਮਿਟ ਜਿਹੜਾ ਹੈਗਾ ਉਹ 24 ਮੰਥਸ ਤੋਂ ਕਢਾ ਕੇ 18 ਮੰਥਸ ਉਹਨਾਂ ਨੇ ਕਰ ਦੇਣਾ। But let me put some light on it. ਕੋਈ ਵੀ ਐਦਾਂ ਦਾ ਰੂਲ ਹਲੇ ਤੱਕ ਇੰਪਲੀਮੈਂਟ ਨਹੀਂ ਹੋਇਆ ਹੈ, ਨਾ UK government ਜਾਂ UK immigration ਦੀ ਕੋਈ ਐਦਾਂ ਦੀ ਪਲੈਨਿੰਗ ਹੈਗੀ ਹੈ। ਇੱਕ ਵਾਈਟ ਪੇਪਰ ਹੈਗਾ ਜਿਹਦੇ ਤੇ ਇਹ ਸਿਰਫ ਰੂਲ ਲਿਖਿਆ ਗਿਆ, ਹਲੇ ਰਿਕਮੈਂਡੇਸ਼ਨ ਦਿੱਤੀ ਗਈ ਹੈ। ਹਲੇ ਉਹ ਰੂਲ ਨਾ ਤਾਂ ਪਾਰਲੀਮੈਂਟ ਦੇ ਵਿੱਚ ਪਹੁੰਚਿਆ, ਨਾ ਉਹ ਵਾਈਟ ਪੇਪਰ ਪਾਰਲੀਮੈਂਟ ਦੇ ਵਿੱਚ ਪਹੁੰਚਿਆ। ਸਭ ਤੋਂ ਵੱਡੀ ਗੱਲ ਇਹ ਹੈ ਵੀ ਸਿਰਫ ਔਰ ਸਿਰਫ ਇਹ ਰਿਊਮਰ ਹੈ। ਦੂਜੀ ਗੱਲ, ਇੱਥੇ ਮੈਂ ਇੱਕ ਬਹੁਤ ਇੰਪੋਰਟੈਂਟ ਫੈਕਟਰ, ਡੱਲਾ ਸਾਹਿਬ, ਚੱਕਣਾ ਚਾਹੂੰਗਾ। ਅੱਜ ਦਾ ਬੱਚਾ ਬਹੁਤ ਸਾਰੇ ਏਜੰਟਸ ਕੋਲ ਵਿਜ਼ਿਟ ਕਰਦਾ, ਸਾਡੇ ਕੋਲੇ ਵੀ ਆਉਂਦਾ ਤੇ ਕੁਆਇਰੀ ਹੁੰਦੀ ਹੈ ਕਿ ਵਿਦਆਊਟ IELTS, MOI based. ਪਰ ਮੈਂ ਤੁਹਾਨੂੰ ਇੱਕ ਗੱਲ ਇਹ ਵੀ ਦੱਸਦਾ, ਜੇ ਤੁਸੀਂ ਵਿਦਆਊਟ IELTS ਜਾਣਾ ਚਾਹੁੰਦੇ ਹੋ, ਅਸੀਂ ਤੁਹਾਨੂੰ ਆਪਸ਼ਨਸ ਦਵਾਂਗੇ, ਬਿਲਕੁਲ ਦਵਾਂਗੇ। ਸਾਡੇ ਕੋਲੇ ਬਹੁਤ ਸਾਰੀਆਂ ਇੱਦਾਂ ਦੀਆਂ ਯੂਨੀਵਰਸਿਟੀਜ਼ ਨੇ ਵੀ ਜਿੱਥੇ ਵਿਦਆਊਟ IELTS ਲੈਂਦੀਆਂ ਨੇ। ਬਟ ਜੇ ਆਪਾਂ ਇੰਟਰਵਿਊ ਦੀ ਗੱਲ ਕਰੀਏ, ਬਹੁਤ ਸਾਰੇ ਏਜੰਟਸ ਨੇ ਇੰਟਰਵਿਊ ਨੂੰ ਬਹੁਤ ਵੱਡਾ ਹਊਆ ਬਣਾਤਾ। ਸੋ ਜਿੰਨੇ ਕੀ ਬੱਚੇ ਇਹ ਵੀਡੀਓ ਦੇਖ ਰਹੇ ਨੇ, ਮੈਂ ਤੁਹਾਨੂੰ ਸਿੰਪਲ ਇੱਕ ਦੱਸਦਾ ਕਿ ਯੂਨੀਵਰਸਿਟੀ ਤੁਹਾਨੂੰ ਕਦੀ ਵੀ ਉਹ ਇੰਟਰਵਿਊ ਤੁਸੀਂ ਉਹਨੂੰ ਕਾਊਂਟ ਕਰਦੇ ਹੋ, it is not an interview, it is just a general interaction. University ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹੈ, ਤੁਹਾਨੂੰ ਸਮਝਣਾ ਚਾਹੁੰਦੀ ਹੈ ਵੀ ਤੁਸੀਂ UK ਕਿਉਂ ਆਉਣਾ ਚਾਹੁੰਦੇ ਹੋ, ਤੁਹਾਡਾ ਕੀ ਮੋਟਿਵ ਹੈ, ਤੁਸੀਂ ਇਹ ਯੂਨੀਵਰਸਿਟੀ ਦੇ ਵਿੱਚ ਕਿਉਂ ਪੜ੍ਹਨਾ ਚਾਹੁੰਦੇ ਹੋ। ਤੇ ਸਿਰਫ ਔਰ ਸਿਰਫ ਤੁਸੀਂ ਐਕਸਪਲੇਨੇਸ਼ਨ ਦੇਣਾ ਹੈ ਵੀ ਮੈਂ ਇਸ ਯੂਨੀਵਰਸਿਟੀ ਨੂੰ ਕਿਉਂ ਚੂਜ਼ ਕੀਤਾ ਤੇ ਮੇਰੇ ਕਰੀਅਰ ਗੋਲਸ ਕੀ ਨੇ, ਮੈਂ ਇਹ ਪ੍ਰੋਗਰਾਮ ਕਿਉਂ ਚੂਜ਼ ਕੀਤਾ ਹੈਗਾ। ਬਹੁਤ ਸਾਰੇ ਬੱਚੇ ਸਾਨੂੰ ਮਿਲਦੇ ਨੇ ਜਿਹੜੇ ਕਹਿੰਦੇ ਨੇ ਜੀ ਸਾਡਾ ਇੰਟਰਵਿਊ ਫੇਲ ਹੋ ਗਿਆ, ਕਿਉਂਕਿ ਸਾਨੂੰ ਪਤਾ ਲੱਗਦਾ ਕਿ ਉਹਨਾਂ ਦੀ ਤਿਆਰੀ ਹੀ ਨਹੀਂ ਕਰਾਈ ਗਈ।
ਮੈਂ ਤੁਹਾਨੂੰ ਇੱਥੇ ਭਰੋਸਾ ਦਿੰਦਾ ਕਿ landmark immigration ਦੇ ਵਿੱਚ ਘੱਟੋ ਘੱਟ ਵੀ ਅਸੀਂ 3 ਤੋਂ 4 ਵਾਰੀ ਖੁਦ ਇੰਟਰਵਿਊ ਲੈਂਦੇ ਆ before asking or requesting the university to take the students interview. So ਕਿਸੇ ਵੀ ਬੱਚੇ ਦੀ ਕੋਈ ਵੀ ਫਾਈਲ ਫਸੀ ਹੋਈ ਹੈ, ਕੰਸਲਟੈਂਟ ਉਹਨੂੰ ਸਹੀ ਸਲਾਹ ਨਹੀਂ ਦੇ ਰਿਹਾ ਜਾਂ ਕੰਸਲਟੈਂਟ ਉਹਦਾ ਆਫਰ ਨਹੀਂ ਉਹਦੇ ਹੈਂਡਓਵਰ ਕਰ ਰਿਹਾ, ਤੁਸੀਂ ਕੁਝ ਨਹੀਂ ਕਰਨਾ। ਤੁਸੀਂ ਕਰਨਾ ਕੀ ਹੈ? 90413 90412 ਤੇ ਕਾਲ ਕਰਨੀ ਹੈ, ਸਾਡੀ ਟੀਮ ਨਾਲ ਗੱਲ ਕਰਨੀ ਹੈ, ਸਾਡੀ ਨੇੜਲੀ ਬ੍ਰਾਂਚ ਵਿਜ਼ਿਟ ਕਰਨੀ ਹੈ ਐਂਡ ਅਸੀਂ ਸਾਰੀ ਤੁਹਾਡੀ ਹੈਲਪ ਕਰਾਂਗੇ, ਸਾਰੀ ਜ਼ਿੰਮੇਵਾਰੀ ਸਾਡੀ ਹੈ। ਪਲੱਸ ਮੈਂ ਸਟੂਡੈਂਟਸ ਨੂੰ ਇੱਕ ਚੀਜ਼ ਦਾ ਜ਼ਰੂਰ ਰਿਕੁਐਸਟ ਕਰਨਾ ਚਾਹੂੰਗਾ ਵੀ ਮੇਕ ਸ਼ੋਰ ਕਰੋ, ਜਦੋਂ ਵੀ ਤੁਸੀਂ ਸਾਡੇ ਆਫਿਸ ਆਉਂਦੇ ਹੋ, ਪਲੀਜ਼ ਰਿਕੁਐਸਟ ਹੈ, ਆਪਣੇ ਡਾਕੂਮੈਂਟਸ ਜ਼ਰੂਰ ਨਾਲ ਲੈ ਕੇ ਆਓ ਤਾਂ ਜੋ ਅਸੀਂ ਉਹਨਾਂ ਨੂੰ ਅਸੈਸ ਕਰ ਸਕੀਏ। ਔਰ ਦੂਜੀ ਗੱਲ, ਜੇ ਕੋਈ ਵੀ ਬੱਚਾ, ਮੈਂ ਹਮੇਸ਼ਾ ਕਹਿੰਦਾ ਹੁੰਦਾ, ਕੋਈ ਵੀ ਬੱਚਾ ਯੂਨੀਵਰਸਿਟੀ ਨਾਲ ਸਿੱਧੀ ਗੱਲ ਕਰਨਾ ਚਾਹੁੰਦਾ ਹੈ, ਅਸੀਂ ਜ਼ਿੰਮੇਵਾਰੀ ਲਵਾਂਗੇ ਤੁਹਾਡੀ ਯੂਨੀਵਰਸਿਟੀ ਨਾਲ ਸਿੱਧੀ ਗੱਲ ਕਰਵਾਉਣ ਦੇ ਵਿੱਚ, ਤੁਹਾਡੀ ਜੋ ਵੀ ਕੁਆਇਰੀ ਹੈ ਉਹਨੂੰ ਸੌਰਟ ਕਰਾਉਣ ਦੇ ਵਿੱਚ। ਜੋ ਤੁਹਾਡੇ ਦਿਮਾਗ ਦੇ ਵਿੱਚ ਕੋਈ ਵੀ ਸਵਾਲ ਹੋਏਗਾ ਕਿ ਮੈਂ ਇਸ ਯੂਨੀਵਰਸਿਟੀ ਦੇ ਵਿੱਚ ਅਪਲਾਈ ਕਰਨਾ, ਮੇਰੀ ਆਹ ਲੋਕੇਸ਼ਨ ਹੈ, ਮੈਨੂੰ ਕੀ ਫਾਇਦਾ ਉਸ ਲੋਕੇਸ਼ਨ ਦਾ, ਮੈਨੂੰ ਉੱਥੇ ਜੌਬਸ ਮਿਲਣਗੀਆਂ ਕਿ ਨਹੀਂ ਮਿਲਣਗੀਆਂ, ਉਹ ਯੂਨੀਵਰਸਿਟੀ ਦੇ ਵਿੱਚ ਪ੍ਰੋਗਰਾਮ ਦਾ ਕਰਿਕੂਲਮ ਕੀ ਹੈ, ਤੁਸੀਂ ਕੁਝ ਨਹੀਂ ਕਰਨਾ, ਸਾਡੇ ਆਫਿਸ ਵਿਜ਼ਿਟ ਕਰੋ, ਅਸੀਂ ਤੁਹਾਡੀ ਯੂਨੀਵਰਸਿਟੀ ਨਾਲ ਸਿੱਧੀ ਗੱਲ ਕਰਾਵਾਂਗੇ ਤੇ ਤੁਹਾਨੂੰ ਲੈ ਕੇ ਦੇਵਾਂਗੇ ਤੁਹਾਡਾ UK ਦਾ ਵੀਜ਼ਾ। ਸਾਡੇ ਕੋਲੇ ਇਸ ਟਾਈਮ ਜਿਹੜਾ ਵੀ ਬੱਚਾ ਆ ਰਿਹਾ, ਅਸੀਂ ਉਹਨੂੰ ਸੈਪਟੈਂਬਰ ਇਨਟੇਕ ਦੇ ਵਿੱਚ ਵੀ ਐਨਰੋਲ ਕਰ ਰਹੇ ਹਾਂ, ਜਨਵਰੀ ਇਨਟੇਕ ਦੇ ਵਿੱਚ ਵੀ ਐਨਰੋਲ ਕਰ ਰਹੇ ਹਾਂ। ਬਹੁਤ ਸਾਰੇ ਸਟੂਡੈਂਟਸ ਸਾਨੂੰ ਆ ਕੇ ਮਿਲ ਰਹੇ ਨੇ, ਸਾਨੂੰ ਇਹ ਦੱਸ ਰਹੇ ਨੇ ਵੀ ਸਾਨੂੰ ਫਲਾਣੇ ਏਜੰਟ ਨੇ, ਫਲਾਣੇ ਕੰਸਲਟੈਂਟ ਨੇ ਐ ਕਿਹਾ ਜੀ ਜੈਨ ਤੋਂ ਰੂਲ ਚੇਂਜ ਹੋ ਜਾਣੇ ਆ। But let me put some light on it again, let me be very clear ਕਿ ਇਦਾਂ ਦਾ ਕੁਝ ਵੀ ਨਹੀਂ ਹੈਗਾ, ਕੋਈ ਰੂਲ ਨਹੀਂ ਹੈਗਾ। ਤੁਸੀਂ ਖੁਦ UK immigration ਦੀ ਵੈਬਸਾਈਟ ਵਿਜ਼ਿਟ ਕਰਕੇ ਵੀ ਇਨਫੋਰਮੇਸ਼ਨ ਲੈ ਸਕਦੇ ਹੋ, ਸਾਡੇ ਆਫਿਸ ਵਿਜ਼ਿਟ ਕਰਕੇ ਵੀ ਇਨਫੋਰਮੇਸ਼ਨ ਲੈ ਸਕਦੇ ਹੋ। ਦੂਜੀ ਗੱਲ, ਕੋਰਸ ਕਿਹੜਾ ਲੈਣਾ ਚਾਹੀਦਾ ਹੈ, ਬੱਚੇ ਨੂੰ ਕੀ ਕਰਨਾ ਚਾਹੀਦਾ, UK ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ? ਮੇਰਾ ਸਿੱਧਾ ਸਵਾਲ ਹੈ ਉਹਨਾਂ ਬੱਚਿਆਂ ਨੂੰ, UK ਕਿਉਂ ਨਹੀਂ ਜਾਣਾ ਚਾਹੀਦਾ? ਮਾਸਟਰਸ ਵਾਲੇ ਬੱਚਿਆਂ ਵਾਸਤੇ ਸਭ ਤੋਂ ਵਧੀਆ ਆਪਸ਼ਨ ਹੈ ਕਿ 1 ਸਾਲ ਦੀ ਮਾਸਟਰਸ ਤੁਹਾਨੂੰ ਮਿਲਦੀ ਹੈ, ਉਸ ਤੋਂ ਬਾਅਦ ਤੁਹਾਨੂੰ ਵਰਕ ਪਰਮਿਟ ਮਿਲਦਾ। Plus UK is the only destination ਅੱਜ ਦੀ ਡੇਟ ਦੇ ਵਿੱਚ ਜਿਹੜੀ ਤੁਹਾਨੂੰ EMPLOYMENT promise ਵਰਗੀਆਂ ਯੂਨੀਵਰਸਿਟੀਜ਼ ਆਫਰ ਕਰ ਰਹੀਆਂ ਨੇ। ਬਹੁਤ ਸਾਰੀਆਂ ਯੂਨੀਵਰਸਿਟੀਜ਼ ਐਦਾਂ ਦੀਆਂ ਨੇ UK ਦੇ ਵਿੱਚ ਜੋ ਤੁਹਾਡੀ ਸਟੱਡੀਜ਼ ਫਿਨਿਸ਼ ਹੋਣ ਤੋਂ ਬਾਅਦ ਤੁਹਾਨੂੰ ਸਪੋਰਟ ਕਰਨਗੀਆਂ, ਤੁਹਾਨੂੰ ਗਾਰੰਟੀ ਦਿੰਦੀਆਂ ਨੇ ਵੀ ਜੇ ਤੁਹਾਨੂੰ ਇੱਕ ਟਾਈਮ ਡਿਊਰੇਸ਼ਨ ਦੇ ਵਿੱਚ ਜੌਬ ਨਹੀਂ ਮਿਲਦੀ ਤਾਂ ਤੁਹਾਡੇ ਸਾਰੇ ਪੈਸੇ ਯੂਨੀਵਰਸਿਟੀ ਵਾਪਸ ਕਰ ਦੇਗੀ। ਮੈਂ ਅੱਜ ਤੱਕ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਵਰਗੀਆਂ ਯੂਨੀਵਰਸਿਟੀ ਦੇ ਵਿੱਚ ਇਦਾਂ ਦੀ ਓਪਰਚੁਨਿਟੀ ਨਹੀਂ ਵੇਖੀ ਜਿੱਥੇ ਕਿ ਯੂਨੀਵਰਸਿਟੀ ਖੁਦ ਤੁਹਾਨੂੰ ਆਫਰ ਕਰਦੀ ਹੈ ਵੀ ਜੇ ਯੂਨੀਵਰਸਿਟੀ ਦੇ ਵਿੱਚ ਪੜ੍ਹਨ ਤੋਂ ਬਾਅਦ ਤੁਹਾਨੂੰ ਜੌਬ ਨਹੀਂ ਮਿਲਦੀ ਤਾਂ ਤੁਹਾਡੇ ਪੈਸੇ ਵਾਪਸ ਕਰ ਦਿੱਤੇ ਜਾਣਗੇ। ਜੇ ਆਪਾਂ ਬੈਚਲਰਸ ਦੀ ਵੀ ਗੱਲ ਕਰਦੇ ਹਾਂ, 3 ਸਾਲ ਦੀ ਬੈਚਲਰਸ ਹੈ, ਉਸ ਤੋਂ ਬਾਅਦ ਤੁਹਾਨੂੰ ਵਰਕ ਪਰਮਿਟ ਮਿਲਦਾ ਹੈ। ਤੁਸੀਂ ਜੌਬ ਲੱਭ ਸਕਦੇ ਹੋ, ਜੌਬ ਕਰ ਸਕਦੇ ਹੋ। ਇਨਫੈਕਟ ਯੂਨੀਵਰਸਿਟੀ ਦੇ ਵਿੱਚ ਵੀ ਤੁਸੀਂ ਜੌਬ ਕਰ ਸਕਦੇ ਹੋ।
ਸੋ ਬਹੁਤ ਬਹੁਤ ਧੰਨਵਾਦ। Landmark immigration consultant ਲਿਮਟਿਡ ਦੇ ਐਕਸਪਰਟ ਸਾਡੇ ਨਾਲ ਮੌਜੂਦ ਸੀ ਔਰ ਉਹਨਾਂ ਨੇ ਬਹੁਤ ਸਾਰੇ ਇੰਪੋਰਟੈਂਟ ਪੁਆਇੰਟਸ ਦੇ ਉੱਤੇ ਰੋਸ਼ਨੀ ਪਾਈ ਹੈ। ਸਾਰੇ ਵਿਦਿਆਰਥੀ 90413 90412, ਇਸ ਨੰਬਰ ਤੇ ਟੈਲੀਫੋਨ ਕਰਕੇ ਹੋਰ ਜਾਣਕਾਰੀ ਲੈਣ, ਕੋਈ ਕਨਫਿਊਜ਼ਨ ਹੈ ਉਹਨੂੰ ਦੂਰ ਕਰਨ। ਆਨਲਾਈਨ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਤੁਸੀਂ ਜਸਮੀਤ ਭਾਟੀਆ ਜੀ ਦੇ ਨਾਲ ਅਪਾਇੰਟਮੈਂਟ ਫਿਕਸ ਕਰ ਸਕਦੇ ਹੋ, ਕਿਸੇ ਵੀ ਨੇੜੇ ਦੇ ਦਫ਼ਤਰ 'ਚ ਵਿਜ਼ਿਟ ਕਰ ਸਕਦੇ ਹੋ। ਤੁਸੀਂ landmark immigration ਨੂੰ ਵੈਬਸਾਈਟ ਦੇ ਜ਼ਰੀਏ ਸੰਪਰਕ ਕਰ ਸਕਦੇ ਹੋ, ਆਨਲਾਈਨ ਆਪਣੀ ਫਾਈਲ ਅਪਲਾਈ ਕਰ ਸਕਦੇ ਹੋ, ਪਰ ਸਭ ਕੁਝ ਪੂਰੀ ਕਲੈਰਿਟੀ ਲੈ ਕੇ ਕਰੋ। Thank you so much.